ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਕੱਲ੍ਹ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ ਨਵੇਂ ਨਵੇਂ ਸੂਟ ਲੈ ਕੇ, ਤੇ ਕੰਮਕਾਰ ਕੀ ਕੀ ਕਰਨੇ ਨੇ ਸਾਰੇ ਦਿਖਾਵਾਂਗੇ। ਮਿਲਦੇ ਹਾਂ ਜੀ ਦਿਨੇ। ਲਓ ਜੀ, ਆਪਾਂ ਧੂਫ ਬੱਤੀ ਕਰਤੀ ਦੁਕਾਨ ਦੇ ਵਿੱਚ ਤੇ ਹੁਣ ਆਪਾਂ ਲਾਉਂਦੇ ਹਾਂ ਦੁਕਾਨ ਦੇ ਵਿੱਚ ਹਾਜ਼ਰੀ। ਦੇਖੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਖੇਤ ਰੋਟੀ ਲੈ ਕੇ। ਖੇਤ ਘੜਦੇ ਨੇ ਗੰਨੇ। ਹੁਣ ਕੱਲ੍ਹ ਪਰਸੋਂ ਦਾ ਆਪਣੇ ਚੱਲਦਾ ਕੰਮ। ਇੱਧਰ ਗੰਨੇ ਘੜੇ ਪਏ ਨੇ, ਬਸ ਅੱਜ ਸ਼ਾਇਦ ਨਿਬੜ ਜੂ, ਥੋੜ੍ਹੀ ਰਹਿ ਜੂਗਾ। ਤੇ ਮੈਂ ਰੋਟੀ ਲੈ ਕੇ ਆਇਆ ਤੀ ਹੁਣ ਇਹਨਾਂ ਦੀ। ਇੱਧਰ ਲੇਬਰ ਲੱਗੀ ਹੈਗੀ ਘੜਨ ਵਾਸਤੇ। ਅੱਜ ਨਿਬੜ ਜੂ ਕੰਮ, ਫਿਰ ਲੈ ਜਾਵਾਂਗੇ ਟਰਾਲੀ 'ਚ ਪਾ ਕੇ ਘੁਲਾੜ ਤੇ ਗੰਨਿਆਂ ਨੂੰ। ਇੱਧਰ ਲੱਗੀ ਹੈ ਲੇਬਰ। ਚੱਲ ਪਏ ਹੁਣ ਇਹ ਰੋਟੀ ਖਾਣ ਨੂੰ। ਅੱਜ ਥੋੜ੍ਹੀ ਜਿਹੀ ਰੋਟੀ ਵੀ ਅੱਧਾ ਘੰਟਾ ਲੇਟ ਹੋ ਗਿਆ ਮੈਂ ਲੈ ਕੇ ਆਉਣ ਤੋਂ।
ਲਓ ਜੀ, ਆਪਾਂ ਆ ਗਏ ਘਰ ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਸੋਹਣੇ ਸੋਹਣੇ ਸੂਟ ਤੇ ਵਧੀਆ ਵਧੀਆ ਜਿਹੜੇ ਆਪਾਂ ਉੱਧਰ ਲੈ ਕੇ ਆਏਗੇ। ਅੱਜ ਦੇਖਦੇ ਹਾਂ ਫਿਰ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੱਦਾਂ ਦੇ ਸੂਟ। ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ ਤੇ ਬਹੁਤ ਪਿਆਰੇ ਰੰਗ ਨੇਗੇ। ਦੇਖੋ ਜੀ, ਇਹ ਹੈਗੀ ਜੀ ਕੁੜਤੀ ਤੇ ਇਹਦੇ ਨਾਲ ਇੱਦਾਂ ਦੀ ਕਢਾਈ ਵਾਲੀ ਹੈਗੀ ਸਲਵਾਰ। ਇਹਦੇ ਪੌਂਚਿਆਂ ਤੇ ਕਢਾਈ ਹੋਈ ਵੀ ਹੈ, ਦੇਖ ਸਕਦੇ ਹੋ। ਤੇ ਇਹ ਹੈ ਜੀ ਦੁਪੱਟਾ, ਹਾਂ, ਟਾਈ ਐਂਡ ਡਾਈ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇ। ਤੇ ਆਹ ਚੈੱਕ ਕਰੋ ਜੀ ਮਾਡਲ, ਬਿਲਕੁਲ ਆਹੀ ਸੂਟ ਹੈ।
ਬਹੁਤ ਪਿਆਰੇ ਸੂਟ ਨੇ ਜੀ। ਆਪਣਾ ਦੂਸਰਾ ਆਪਣੇ ਕੋਲ ਸੂਟ ਆਏਗਾ ਜੀ ਇਹ। ਦੇਖੋ, ਬਹੁਤ ਪਿਆਰਾ ਸੂਟ ਹੈ, ਬਿਲਕੁਲ ਸੂਤੀ ਸੂਟ ਹੈ। ਦੇਖਣ ਦੇ ਵਿੱਚ ਲੱਗਦਾ ਵੀ ਜਿਵੇਂ ਸਰਦੀਆਂ ਵਾਲੇ ਸੂਟ ਹੁੰਦੇ ਨੇ, ਪਰ ਬਿਲਕੁਲ ਦੇਸੀ ਹੈਗਾ, ਸੌਰੀ, ਸੂਤੀ ਹੈਗਾ। ਬਹੁਤ ਪਿਆਰਾ ਸੂਟ ਹੈ। ਦੇਖੋ, ਘੇਰੇ ਤੇ ਇਦਾਂ ਦਾ ਕੰਮ ਹੋਇਆ ਤੇ ਨਾਲ ਹੈਗੇ ਜੀ ਬਹੁਤ ਖੁੱਲ੍ਹੀ ਡੁੱਲ੍ਹੀ ਸੂਤੀ ਚੁੰਨੀ ਨਾਲ, ਬਿਲਕੁਲ ਸੂਤੀ ਚੁੰਨੀ ਹੈਗੀ, ਦੇਖ ਸਕਦੇ ਹੋ ਤੁਸੀਂ। ਇਹ ਇਸ ਵਾਰ ਨਵਾਂ ਕੱਪੜਾ ਆਏਗਾ ਜੀ, ਦੇਖੋ ਜੀ। ਹਾਂ, ਬਹੁਤ ਪਿਆਰੇ ਸੂਟ ਨੇਗੇ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਜੀ, ਇੱਕ ਇਹ ਕਲਰ ਹੈ ਤੇ ਦੂਸਰਾ ਇਹ ਕਲਰ ਹੈ। ਇਹ ਬਹੁਤ ਪਿਆਰਾ ਕਲਰ ਹੈ ਜੀ। ਕੀਮਤ ਸਿਰਫ 650 ਰੁਪਏ। ਤੇ ਦੁਪੱਟਾ ਇਹ ਬਹੁਤ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ ਜੀ, ਪੂਰਾ ਡਬਲ 2.5 ਮੀਟਰ। ਦੇਖੋ ਜੀ, ਬਹੁਤ ਪਿਆਰੇ ਸੂਟ ਨੇ। ਡਿਜ਼ਾਈਨ ਬਹੁਤ ਸੋਹਣੇ ਨੇ। ਹਾਲ ਜੀ ਸਾਰਿਆਂ ਨੂੰ, ਕਰਦੇ ਹਾਂ ਜੀ ਕੱਲ੍ਹ ਵਾਲਾ ਵਲੌਗ ਆਪਾਂ ਕੰਟੀਨਿਊ। ਕੱਲ੍ਹ ਆਪਾਂ ਗਾਹਕ ਕਾਫੀ ਆਈ ਗਏ ਦੁਕਾਨ ਤੇ, ਤੇ ਪੂਰਾ ਵਲੌਗ ਸ਼ੂਟ ਨਹੀਂ ਕਰ ਪਾਏ ਤੇ ਬਾਹਰ ਵੀ ਜਾਣਾ ਪਿਆ, ਖੇਤ ਵੀ ਜਾਣਾ ਪਿਆ। ਤੇ ਅੱਜ ਆਪਾਂ ਹੈਗੇ ਹਾਂ ਘਰੇ। ਅੱਜ ਕਰਦੇ ਹਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ। ਮਿਲਦੇ ਹਾਂ ਜੀ ਦਿਨੇ, ਕੀ ਕੀ ਕੰਮ ਕਰਦੇ ਹਾਂ। ਲਓ ਜੀ, ਹੁਣ ਆ ਗਏ ਤੇ ਘਰ। ਘਰ ਆ ਕੇ ਹੁਣ ਮੈਂ ਗਿਆ ਤੀ ਥੋੜ੍ਹਾ ਜਿਹਾ ਬਾਹਰ, ਕੰਮ ਸੀ ਜ਼ਰੂਰੀ। ਤੇ ਪਹਿਲਾਂ ਅਸੀਂ ਰਿਸ਼ਤੇਦਾਰੀ 'ਚ ਵਗ ਗਏ, ਹੁਣ ਸਾਡੇ ਘਰ ਰਿਸ਼ਤੇਦਾਰ ਆ ਗਏ ਸਾਡੇ ਆਉਂਦਿਆਂ ਨੂੰ। ਸਾਡੇ ਆਉਂਦਿਆਂ ਨੂੰ ਘਰ ਰਿਸ਼ਤੇਦਾਰ ਆ ਗਏ, ਹੁਣ ਉਹਨਾਂ ਨੂੰ ਮਿਲ ਕੇ ਤੇ ਥੋੜ੍ਹਾ ਜਿਹਾ ਬਾਹਰ ਕੰਮ ਜਿਹਾ ਸੀ, ਮੈਂ ਇੱਧਰ ਆ ਗਿਆ। ਹੁਣ ਚੱਲਦੇ ਹਾਂ ਦੁਬਾਰਾ ਘਰ ਨੂੰ ਤੇ ਮਿਲਦੇ ਹਾਂ ਹੁਣ ਦੁਕਾਨ 'ਚ ਜਾ ਕੇ। ਲਓ ਜੀ, ਧੋਤੀ ਪਈ ਹੈ ਕਣਕ, ਪੀਹਣਾ ਆਪਣਾ ਤੇ ਸਾਡੀ ਫੁਲਵਾੜੀ, ਬਹੁਤ ਸੋਹਣੇ ਫੁੱਲ ਖਿੜਦੇ ਨੇ ਹੁਣ ਇੱਥੇ। ਸਦਾ ਬਹਾਰ ਬੂਟੇ ਹੀ ਸਾਰੇ ਫੁੱਲ ਆ ਗਏ। ਅੱਜ ਚੱਲਦੀ ਹੈਗੀ ਹਵਾ ਠੰਡੀ ਠੰਡੀ ਤੇ ਅਸਮਾਨ ਹੈ ਬਿਲਕੁਲ ਸਾਫ਼। ਹੁਣ ਆ ਕੇ ਅਸੀਂ ਪੀਤਾ ਚਾਹ ਪਾਣੀ ਘਰ। ਲਓ ਜੀ, ਹੁਣ ਅਸੀਂ ਆਏ ਆਂਗੇ ਸ਼ੇਰਪੁਰ, ਕੰਮ ਤੀ ਜ਼ਰੂਰੀ ਥੋੜ੍ਹਾ ਜਿਹਾ।
ਲਓ ਜੀ, ਅਸੀਂ ਸ਼ੇਰਪੁਰ ਤੋਂ ਆ ਗਏ ਤੇ ਹੁਣ ਮੈਂ ਬੈਠ ਗਿਆ ਦੁਕਾਨ ਦੇ ਵਿੱਚ ਤੇ ਹੁਣ ਦੁਕਾਨ 'ਚ ਲਾਉਂਦੇ ਹਾਂ ਹਾਜ਼ਰੀ, ਨਾਲ ਕਰਦੇ ਹਾਂ ਮੋਬਾਈਲ ਚਾਰਜ। ਲਓ ਜੀ, ਇਹ ਪਈ ਹੈ ਆਪਣੀ ਦੁਕਾਨ ਤੇ ਪਈਆਂ ਨੇ ਚੁੰਨੀਆਂ, ਆਹ ਸੂਟ ਨੀਚੇ ਲਿਫਾਫੇ 'ਚ ਪਏ ਨੇ ਮੋਟੇ ਸੂਟ ਸਿਆਲੂ, ਉਹ ਆਪਾਂ ਹੁਣ ਚੱਕ ਤੇ, ਕਿਉਂਕਿ ਜਗ੍ਹਾ ਜ਼ਿਆਦਾ ਹੈ ਨਹੀਂ ਗੀ, ਜਗ੍ਹਾ ਥੋੜ੍ਹੀ ਕਰਕੇ ਫਿਰ ਮੋਟੇ ਸੂਟ ਚੱਕ ਕੇ ਰੱਖ ਤੇ ਆਪਾਂ ਨੇ। ਲਓ ਜੀ, ਹੋ ਗਈ ਸ਼ਾਮ ਬਿਲਕੁਲ। ਹੁਣ ਮੈਂ ਦੁਕਾਨ ਵਧਾਉਣ ਦਾ ਹੋ ਗਿਆ ਟਾਈਮ ਤੇ ਆਪਾਂ ਅੱਜ ਦੇ ਵਲੌਗ ਦਾ ਇੱਥੇ ਹੀ ਕਰਾਂਗੇ ਹੁਣ ਐਂਡ। ਜੇ ਤੁਸੀਂ ਸਾਡਾ ਵਲੌਗ YouTube ਤੇ ਦੇਖਦੇ ਹੋ, ਫਿਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇ Facebook ਤੇ ਦੇਖਦੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਪਲੀਜ਼, ਤੇ ਕਮੈਂਟ ਕਰ ਦਿਆ ਕਰੋ ਵੱਧ ਤੋਂ ਵੱਧ, ਲਾਈਕ, ਸ਼ੇਅਰ ਤੇ ਫੋਲੋ ਕਰ ਦਿਆ ਕਰੋ। ਤੇ ਕੱਲ੍ਹ ਨੂੰ ਮਿਲਾਂਗੇ ਹੁਣ ਆਪਾਂ ਨਵੇਂ ਵਲੌਗ ਦੇ ਵਿੱਚ। ਉਧਰ ਬਾਹਰ ਵੀ ਹਾਕਾਂ ਪਈ ਜਾਂਦੇ ਨੇ, ਕੰਮ ਹੈ ਜ਼ਰੂਰੀ। ਤੇ ਇੱਥੇ ਆਪਾਂ ਹੁਣ ਵਲੌਗ ਨੂੰ ਐਂਡ ਕਰਦੇ ਹਾਂ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਚਾਹੇ ਇੱਦਾਂ ਕਰ ਦਿਆ ਕਰੋ ਵੀ ਨਹੀਂ ਪਸੰਦ, ਕੋਈ ਚੱਕਰ ਨਹੀਂ ਤਾਂ ਵੀ, ਕਿਉਂਕਿ ਤੁਹਾਡੇ ਨਾਲ ਕਰਕੇ ਹੀ ਚੈਨਲ ਬਣਿਆ ਹੈਗਾ ਤੇ ਤੁਹਾਡੇ ਕਰਕੇ ਹੀ ਸਾਰਿਆਂ ਦੇ ਹੌਸਲੇ ਨਾਲ ਚੈਨਲ 'ਤੇ ਰੋਜ਼ ਆਪਾਂ ਵਲੌਗ ਬਣਾਉਂਦੇ ਹਾਂ। ਤੇ ਕਿੰਨੇ ਹੀ ਬਿਜ਼ੀ ਹੋਈਏ, ਪਰ ਫਿਰ ਵੀ ਵਿੱਚੋਂ ਸ਼ੂਟ ਕਰਨਾ ਪੈਂਦਾ ਤੇ ਜ਼ਰੂਰ ਬਣਾ ਕੇ ਵਲੌਗ ਫਿਰ ਐਡੀਟਿੰਗ ਕਰਨ 'ਤੇ ਬਹੁਤ ਟਾਈਮ ਲੱਗ ਜਾਂਦਾ। ਕਾਫੀ ਮਿਹਨਤ ਆਉਂਦੀ ਹੈ। ਵੈਸੇ ਕਹਿ ਦਿੰਦੇ ਨੇ ਵੀ ਵਿਹਲੇ ਨੇ, ਇੱਦਾਂ ਕਰੀ ਜਾਂਦੇ ਨੇ, ਪਰ ਵਿਹਲੇ ਵਾਲਾ ਕੰਮ ਨਹੀਂ, ਕੰਮ ਇਹ ਵੀ ਬਹੁਤ ਮਿਹਨਤ ਦਾ ਅਤੇ ਮੁਸ਼ਕਲ ਹੈਗਾ। ਅਤੇ ਹਰ ਵਕਤ ਮਾੜੀ ਮਾੜੀ ਗੱਲ ਸ਼ੂਟ ਕਰਨੀ, ਇਹ ਵੀ ਹਰੇਕ ਦੇ ਵੱਸ ਦਾ ਨਹੀਂ ਹੈਗਾ। ਅਤੇ ਫਿਰ ਉਹਨੂੰ ਐਡੀਟਿੰਗ ਕਰਨੀ ਹੈ, ਸਾਰਾ ਕੁਛ ਕਰਨਾ ਨਾ, ਮਿਹਨਤ ਲੱਗਦੀ। ਅਤੇ ਸਾਡੀ ਪੂਰੇ ਦਿਨ ਦੀ ਮਿਹਨਤ ਦੇ ਉੱਤੇ ਤੁਸੀਂ ਸਿਰਫ 1 ਮਿੰਟ ਕੱਢ ਕੇ ਕਮੈਂਟ ਕਰਨਾ ਹੁੰਦਾ ਹੈ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਫੇਸਬੁੱਕ ਨੂੰ, ਪੇਜ ਨੂੰ ਲਾਈਕ ਕਰ ਦਿਓ, ਸੌਰੀ, ਫੋਲੋ ਕਰ ਲਿਓ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।